ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਸੂਟ ਬੜੇ ਸੋਹਣੇ ਤੇ ਪਿਆਰੇ ਨੇ, ਨਵੇਂ-ਨਵੇਂ ਰੰਗਾਂ ਵਿੱਚ ਆਏ ਨੇ। ਇਹ ਸੂਟ ਪਹਿਲਾਂ ਵੀ ਆਏ ਸੀ ਤੇ ਸਾਰਿਆਂ ਨੇ ਬੜਾ ਪਿਆਰ ਦਿੱਤਾ ਸੀ, ਸਾਰਿਆਂ ਨੂੰ ਸੂਟ ਬੜੇ ਪਸੰਦ ਆਏ ਸੀ ਕਿਉਂਕਿ ਰੰਗ ਇਹਨਾਂ ਦੇ ਬੜੇ ਪਿਆਰੇ ਨੇ, ਕੰਟਰਾਸਟ ਬਹੁਤ ਸੋਹਣਾ ਬਣਾਇਆ ਗਿਆ ਹੈ ਤੇ ਰੇਟ ਵੀ ਜਿਹੜਾ ਬੜਾ ਅਫੋਰਡੇਬਲ ਹੈ। ਸ਼ਰਟ ਤੇ ਬਾਟਮ ਤੁਹਾਨੂੰ ਮਿਲੇਗੀ ਕੈਮਰਿਕ ਕਾਟਨ ਵਿੱਚ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਆਏਗੀ। ਦੁਪੱਟਾ ਜਿਹੜਾ ਉਹ ਤੁਹਾਨੂੰ ਕੋਟਾ ਡੋਰੀਆ ਦਾ ਨਾਲ ਮਿਲੇਗਾ ਤੇ ਜਿਹੜੀ ਸਾਈਡ ਤੇ ਵਾਈਟ ਕਲਰ ਦੀ ਲੈਸ ਲੱਗੀ ਹੈ ਤੇ ਦੁਪੱਟੇ ਦੇ ਵਿੱਚ ਜਿਹੜਾ ਤੁਹਾਨੂੰ ਪੈਚ ਵਰਕ ਹੈ ਉਹ ਤੁਹਾਨੂੰ ਸ਼ਰਟ ਦੇ ਜਿੱਦਾਂ ਕਿ ਪ੍ਰਿੰਟ ਹੋਇਆ ਜਿਵੇਂ ਦਾ ਉਵੇਂ ਦਾ ਮਿਲੇਗਾ। ਰੇਟ ਇਹਨਾਂ ਦਾ ਛੇ ਸੌ ਅੱਸੀ ਰੁਪਏ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ। ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਇਹ ਵਾਲਾ ਬਹੁਤ ਹੀ ਪਿਆਰਾ ਯੂਨੀਕ ਜਿਹਾ ਕੰਬੀਨੇਸ਼ਨ ਹੈ। ਪ੍ਰਿੰਟ ਬੜੇ ਸੋਹਣੇ ਨੇ, ਜਿਵੇਂ ਦੀ ਸ਼ਰਟ ਦਾ ਪ੍ਰਿੰਟ ਹੈ ਉਵੇਂ ਦਾ ਹੀ ਤੁਹਾਨੂੰ ਦੁਪੱਟੇ ਵਿੱਚ ਜਿਹੜੇ ਪੈਚ ਲੱਗੇ ਨੇ ਉਹ ਮਿਲ ਜਾਣਗੇ। ਤੇ ਦੁਪੱਟਾ ਢਾਈ ਮੀਟਰ ਦੀ ਲੈਂਥ ਵਾਲਾ, ਬਾਟਮ ਵੀ ਢਾਈ ਮੀਟਰ ਦੀ ਲੈਂਥ ਵਾਲਾ ਤੇ ਜਿਹੜਾ ਸ਼ਰਟ ਦਾ ਫੈਬਰਿਕ ਉਹ ਵੀ ਢਾਈ ਮੀਟਰ ਦੀ ਲੈਂਥ ਵਾਲਾ ਹੈ। ਰੇਟ ਬੜਾ ਅਫੋਰਡੇਬਲ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਕਿਤੇ ਵੀ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਉਂਦੇ ਹੋ, ਛੇ ਸੌ ਅੱਸੀ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਜਿਹੜੇ ਸੂਟ ਨੇ ਉਹ ਮਿਲ ਜਾਣਗੇ। ਸੱਤ ਸੌ ਚਾਲੀਆਂ ਦੇ ਵਿੱਚ ਕੈਮਰਿਕ ਕਾਟਨ ਦੀ ਪ੍ਰਿੰਟਡ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਜਿਹੜਾ ਆਏਗਾ ਚਿਕਨਕਾਰੀ ਵਾਲਾ ਆਏਗਾ, ਕਾਟਨ ਬੇਸ ਹੈ, ਨਾਲ ਤੁਹਾਨੂੰ ਜਿਹੜਾ ਉੱਤੇ ਐਮਬ੍ਰੋਇਡਰੀ ਵਰਕ ਜਿਵੇਂ ਦਾ ਸ਼ਰਟ ਦਾ ਪ੍ਰਿੰਟ ਹੈ ਉਹ ਸੇਮ ਉਹਨਾਂ ਰੰਗਾਂ ਨਾਲ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ। ਤੇ ਕੋਟਾ ਦਾ ਦੁਪੱਟਾ ਹੈ, ਢਾਈ ਮੀਟਰ ਦਾ ਦੁਪੱਟਾ ਹੈ, ਢਾਈ ਮੀਟਰ ਦੀ ਸ਼ਰਟ ਹੈ। ਬਾਟਮ ਜਿਹੜੀ ਹੈ ਉਹ ਤੁਹਾਨੂੰ ਮਿਲੇਗੀ ਦੋ ਮੀਟਰ ਦੇ ਫੈਬਰਿਕ ਦੇ ਨਾਲ, ਪਰ ਇਹ ਹੈ ਕਿ ਵੱਡਾ ਬਾਰ ਹੈ, ਤੁਸੀਂ ਇਹਨੂੰ ਪਲਾਜ਼ੋ ਸਲਵਾਰ ਆਪਣੇ ਅਕੋਰਡਿੰਗਲੀ ਸਟਿਚ ਕਰਵਾ ਸਕਦੇ ਹੋ। ਤੇ ਇਹਦਾ ਪ੍ਰਾਈਸ ਸੱਤ ਸੌ ਚਾਲੀ ਰੁਪਏ ਆ। ਇਹਦੇ ਤੇ ਵੀ ਜਿਹੜੇ ਸ਼ਿਪਿੰਗ ਚਾਰਜਸ ਨੇ ਉਹ ਬਿਲਕੁਲ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਮੋਸਟਲੀ ਵੀਡੀਓ ਜਿਹੜੀਆਂ ਜਿੰਨੀਆਂ ਵੀ ਮੈਂ ਕਲੈਕਸ਼ਨ ਐਡ ਕਰਦੀ ਹਾਂ ਸਾਰੀਆਂ ਦੇ ਜਿਹੜੇ ਚਾਰਜਸ ਨੇ ਉਹ ਫ੍ਰੀ ਹੁੰਦੇ ਨੇ। ਅਗਰ ਕਿਸੇ ਤੇ ਐਕਸਟਰਾ ਹੋਣ ਤੇ ਮੈਂ ਮੈਂਸ਼ਨ ਕਰ ਦਿੰਦੀ ਹਾਂ, ਅਦਰਵਾਈਜ਼ ਜੋ ਵੀ ਮੈਂ ਇੱਥੇ ਰੇਟ ਦੱਸਦੀ ਹਾਂ ਉਹੀ ਫਾਈਨਲ ਰੇਟ ਹੁੰਦਾ। ਉਸ ਤੋਂ ਇਲਾਵਾ ਕਿਸੇ ਵੀ ਸੂਟ ਤੇ ਕੋਈ ਹੋਰ ਚਾਰਜਸ ਨਹੀਂ ਲੱਗਦੇ, ਫਾਈਨਲ ਰੇਟ ਉਹੀ ਹੁੰਦਾ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ, ਜਿੰਨੇ ਵੀ ਐਡ ਕੀਤੇ ਨੇ ਅਫੋਰਡੇਬਲ ਰੇਟ ਵਿੱਚ ਆਏ ਨੇ। ਤਿੰਨ ਚਾਰ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ, ਵੀਡੀਓ ਬਹੁਤ ਵੱਡੀ ਨਹੀਂ ਹੈਗੀ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ ਸਾਰੀਆਂ ਦੀ ਜਿਹੜੀ ਡਿਟੇਲ ਹੈ ਤੁਹਾਨੂੰ ਇੱਥੇ ਦੱਸ ਦਿਆਂ। ਬਾਕੀ ਅਗਰ ਕਿਸੇ ਦੀ ਕਨਫਿਊਜ਼ਨ ਹੋਏ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਮੇਰੇ ਕੋਲ ਕੁਐਰੀ ਕਰ ਸਕਦੇ ਹੋ ਜਿਸ ਵੀ ਸੂਟ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ। ਪੰਜ ਸੌ ਸੱਠ ਰੁਪਿਆਂ ਦੇ ਵਿੱਚ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦੇ ਦੁਪੱਟੇ ਵਾਲੇ ਬਹੁਤ ਹੀ ਪਿਆਰੇ ਰੰਗਾਂ ਨਾਲ ਪ੍ਰਿੰਟਡ ਸੂਟ ਆਏ ਨੇ। ਕਈਆਂ ਦਾ ਬਾਟਮ ਪਲੇਨ ਆਏਗਾ, ਕੁਛ ਨਾਲ ਬਾਟਮ ਜਿਹੜਾ ਉਹ ਪ੍ਰਿੰਟਡ ਆਏਗਾ। ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ। ਪੰਜ ਸੌ ਸੱਠ ਰੁਪਏ ਸਿਰਫ ਤੇ ਸਿਰਫ, ਪੰਜ ਸੌ ਸੱਠ ਫ੍ਰੀ ਸ਼ਿਪਿੰਗ ਚਾਰਜਸ। ਫਿਲਹਾਲ ਇਹਨਾਂ ਵਿੱਚ ਜਿਹੜੇ ਬਾਰਾਂ ਤੇਰਾਂ ਰੰਗ ਹੀ ਆਏ ਨੇ ਤੇ ਬਾਕੀ ਇਹਨਾਂ ਦੇ ਰੰਗ ਜਿਹੜੇ ਨੇ ਉਹ ਥੋੜ੍ਹੇ ਡਿਜ਼ਾਈਨ ਵੱਖਰੇ ਹੋ ਜਾਂਦੇ ਨੇ, ਫੈਬਰਿਕ ਸੇਮ ਰਹਿੰਦਾ। ਰੇਟ ਉਹਨਾਂ ਦਾ ਵੀ ਪੰਜ ਸੌ ਸੱਠ ਰੁਪਏ ਹੈ। ਕੁਛ ਪੰਜ ਸੌ ਤੀਹਾਂ ਵਾਲੇ ਹੈਗੇ ਨੇ, ਉਹ ਹੋਰ ਫੈਬਰਿਕ ਵਿੱਚ ਆਉਂਦੇ ਨੇ।
ਉਹ ਵੀ ਕਾਟਨ ਹੀ ਆ, ਬਟ ਬ੍ਰਾਂਡ ਦਾ ਫਰਕ ਪੈ ਜਾਂਦਾ। ਇਹ ਪੰਜ ਸੌ ਸੱਠ ਵਾਲੇ ਨੇ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.